ਅਸੀਂ ਤੇ ਆਪਣੀ ਇੱਕ ਤਕਲੀਫ ਦੇ ਮਾਰੇ ਜਾਂ ਸਿਰਫ ਡੰਗਰਾਂ ਦਾ ਚਾਰਾ ਆਉਣ ਲਈ, ਅਸੀਂ ਹੋਰ ਕੋਈ ਚੀਜ਼ ਨਹੀਂ, ਨਾ ਸਾਨੂੰ ਕੋਈ ਇਹੋ ਜਿਹਾ ਕੋਈ ਹੈ ਜਾਂ ਲਾਲਚ, ਕਿਉਂਕਿ ਅੱਗੇ ਹੀ ਪ੍ਰਮਾਤਮਾ ਨੇ ਪਤਾ ਨਹੀਂ ਕੀ ਸਾਡਾ ਦੇਣਾ ਲੈਣਾ ਅੱਗੇ ਆਇਆ ਹੈ। ਇਸ ਕਰਕੇ ਅਸੀਂ ਬਹੁਤ ਹੀ ਇਹਨਾਂ ਟੀਮ ਦੇ ਸ਼ੁਕਰਗੁਜ਼ਾਰ ਹਾਂ ਗੈਵੀ ਚਾਹਲ ਵੱਲੋਂ, ਜਿਨ੍ਹਾਂ ਨੇ ਸਾਨੂੰ ਇਸ ਇਲਾਕੇ ਨੂੰ ਯਾਦ ਰੱਖਿਆ, ਕਿਉਂ ਇਹ ਇਲਾਕਾ ਬਹੁਤ ਹੀ ਜ਼ਿਆਦਾ ਬੈਕਵਰਡ ਆ। ਇਸ ਤੇ ਬਹੁਤ ਹੀ ਘੱਟ ਆਉਂਦੇ ਆ। ਜਿੰਨੇ ਮੰਤਰੀ ਸੰਤਰੀ ਵਗੈਰਾ ਆਉਂਦੇ ਨੇ, ਉਹ ਇੱਥੇ ਸੜਕਾਂ ਤੇ ਆਉਂਦੇ ਆ ਤੇ ਫੋਟੋ ਖਿਚਾ ਕੇ ਮੁੜ ਜਾਂਦੇ ਆ। ਕੋਈ ਵੀ ਕਿਸੇ ਦੁੱਖ ਤਕਲੀਫ ਨਹੀਂ ਪੁੱਛਦਾ, ਜਿਹੜੀ ਕਿ ਇਸ ਟੀਮ ਨੇ ਸਾਤੋਂ ਪੁੱਛੀ, ਜਾਣਕਾਰੀ ਲਈ ਆ ਗਰਾਊਂਡ ਲੈਵਲ ਤੱਕ। ਧੰਨਵਾਦ, ਸਤਿ ਸ੍ਰੀ ਅਕਾਲ ਸਰ।
ਗੈਵੀ ਚਾਹਲ ਫਾਊਂਡੇਸ਼ਨ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਇੱਥੇ ਆਣ ਕੇ ਸਾਡੀ ਮਦਦ ਕਰ ਰਹੇ ਆ।
ਪਾਣੀ ਹੜ੍ਹਾਂ ਦੀ ਮਾਰ ਨੂੰ ਦੇਖਦੇ ਹੋਏ ਗੈਵੀ ਚਹਿਲ ਫਾਊਂਡੇਸ਼ਨ ਦੇ ਵੱਲੋਂ ਅਸੀਂ ਪਹੁੰਚੇ ਹਾਂ ਜੀ। ਸੋ ਬਹੁਤ ਬਹੁਤ ਧੰਨਵਾਦ ਸਾਡੇ ਵੀਰ ਜੀ ਗੈਵੀ ਚਹਿਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। Pong dam ਤੋਂ, ਭਾਖੜਾ ਡੈਮ ਤੋਂ ਲਗਾਤਾਰ ਨਿਕਲ ਰਹੇ ਪਾਣੀ ਜਿਹੜੇ ਹੜ੍ਹਾਂ ਦੇ ਰੂਪ 'ਚ ਵਿੱਚ ਪੰਜਾਬ ਦੇ ਉੱਤੇ ਕਹਿਰ ਬਣ ਕੇ ਵਰਪਾ ਰਹੇ। ਸੋ ਅ, ਤਸਵੀਰਾਂ ਤੁਹਾਡੇ ਨਾਲ ਅਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੇ ਪੱਧਰ ਤੇ ਫਸਲਾਂ ਦਾ ਨੁਕਸਾਨ, ਘਰਾਂ ਦਾ ਨੁਕਸਾਨ ਸਤਲੁਜ ਤੇ ਬਿਆਸ ਦੇ ਪਾਣੀ ਰਾਹੀਂ ਹੋ ਰਿਹਾ ਹੈ। ਉੱਥੇ ਸਾਡੇ ਜਿਹੜੇ ਸੰਤ ਸਮਾਜ, ਮਹਾਂਪੁਰਖ, ਟਕਸਾਲਾਂ, ਸੰਪਰਦਾਵਾਂ ਤੇ ਨਾਲ ਹੋਣਾ ਜਿਹੜੇ ਸਾਡੇ ਫਿਲਮੀ ਐਕਟਰ ਵੀ ਅ, ਇਹਨਾਂ ਅ, ਪਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਮਦਦ ਲਈ ਅੱਗੇ ਆਏ ਹਨ। ਜਿਸ ਤਰ੍ਹਾਂ ਜਸਬੀਰ ਜੱਸੀ, ਰੇਸ਼ਮ ਅਨਮੋਲ ਤੇ ਹੁਣ ਸਾਡੇ ਜਿਹੜੇ ਗੈਵੀ ਚਾਹਲ, ਜਿਹੜੇ ਪੰਜਾਬੀ ਫਿਲਮ ਇੰਡਸਟਰੀ ਦੇ ਵੱਡੇ ਕਲਾਕਾਰ ਆ, ਉਹਨਾਂ ਵੱਲੋਂ ਵੀ ਆਪਣੀ ਫਾਊਂਡੇਸ਼ਨ ਵੱਲੋਂ ਮਦਦ ਫ਼ਿਰੋਜ਼ਪੁਰ ਵਿੱਚ ਪਹੁੰਚਾਈ ਜਾ ਰਹੀ ਹੈ। ਐਕਟਰ ਗੈਵੀ ਚਹਿਲ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਲਈ ਅੱਗੇ ਆਏ। ਫ਼ਿਰੋਜ਼ਪੁਰ ਦੇ ਹੜ੍ਹ ਪੀੜਤ ਪ੍ਰਭਾਵਿਤ ਪਿੰਡਾਂ ਵਿੱਚ ਪਸ਼ੂਆਂ ਲਈ ਚਾਰੇ ਦੀ ਕੀਤੀ ਮਦਦ। ਗੈਵੀ ਚਹਿਲ ਇਸ ਸਮੇਂ ਪੰਜਾਬ ਵਿੱਚ ਨਹੀਂ ਹਨ, ਮੁੰਬਈ ਵਿੱਚ ਹਨ। ਉਹਨਾਂ ਦੀ ਗੈਵੀ ਚਹਿਲ ਫਾਊਂਡੇਸ਼ਨ ਵੱਲੋਂ ਕੀਤੀ ਜਾ ਰਹੀ ਵੱਡੀ ਮਦਦ। ਮੱਲਾਂਵਾਲਾ ਫ਼ਿਰੋਜ਼ਪੁਰ ਤੋਂ ਐਕਟਰ ਸੀਬੀ ਹੰਸ ਇਸ ਫਾਊਂਡੇਸ਼ਨ ਦੀ ਮਦਦ ਲੋਕਾਂ ਤੱਕ ਪਹੁੰਚਾ ਰਹੇ ਹਨ। ਸੋ ਅ, ਜਿੱਥੇ ਅ, ਵੱਡੇ ਪੱਧਰ ਤੇ ਹੋਰ ਮਦਦ ਹੋ ਰਹੀ ਹੈ, ਸਾਡੀਆਂ ਸੰਪਰਦਾਵਾਂ, ਟਕਸਾਲਾਂ ਮਦਦ ਕਰ ਰਹੀਆਂ, ਉੱਥੇ ਫਿਲਮੀ ਐਕਟਰ ਵੀ ਲਗਾਤਾਰ ਸਾਡੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ, ਲੋਕਾਂ ਦੀ ਅ, ਮਦਦ ਕਰ ਰਹੇ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ex serviceman non commission ਅਫਸਰ ਚੈਂਚਲ ਸਿੰਘ, ਰਿਟਾਇਰ ਫੌਜੀ। ਮੇਰਾ ਜ਼ਿਲ੍ਹਾ ਫ਼ਿਰੋਜ਼ਪੁਰ, ਤਹਿਸੀਲ ਜੀਰਾ, ਪਿੰਡ ਆਸ਼ੀਏ ਕੇ, ਥਾਣਾ ਮੱਲਾਂਵਾਲਾ। ਸਾਡੇ ਜੀ ਇੱਥੇ ਹਰ ਸਾਲ ਹੜ੍ਹਾਂ ਦੀ ਮਾਰ ਤੋਂ ਅਸੀਂ ਬੜੇ ਪ੍ਰਭਾਵਿਤ ਹੁੰਦੇ ਹਾਂ, ਜਿਹਦੇ ਨਾਲ ਸਾਡਾ ਅ, ਡੰਗਰਾਂ ਦਾ ਚਾਰਾ, ਸਾਡਾ ਆਪਣਾ ਜੋ ਵੀ ਆ, ਸਭ ਕੁਝ ਨਸ਼ਟ ਹੋ ਜਾਂਦਾ ਹੈ। ਇਸ ਕਰਕੇ ਸਾਨੂੰ ਬਹੁਤ ਹੀ ਦਿੱਕਤਾਂ ਦਾ ਸਾਹਮਣਾ ਪੈਂਦਾ ਹੈ, ਜਿਹੜਾ ਕਿ ਅਸੀਂ ਹੁਣ ਸਾਡਾ ਫਸਲ ਤੇ ਨਿਰਭਰ ਹੈ, ਬੱਚਿਆਂ ਦੀ ਫੀਸ, ਜਾਂ ਹੋਰ ਘਰ ਦੀਆਂ ਲੋੜਾਂ ਪੂਰੀਆਂ ਕਰਨੀਆਂ, ਬਿਮਾਰੀਆਂ, ਸਾਡਾ ਇੱਕ ਵਾਰ ਪਾਣੀ ਆਣ ਕੇ ਸਾਡਾ ਸਭ ਕੁਝ ਹੀ ਤਹਿਸ ਨਹਿਸ ਹੋ ਜਾਂਦਾ ਹੈ। ਹੁਣ ਜੀ ਇਹ ਜਿਹੜੀ ਗੈਵੀ ਚਹਿਲ ਫਾਊਂਡੇਸ਼ਨ ਤੋਂ ਸੇਵਾ ਪਹੁੰਚੀ ਆ, ਇਹ ਬੜੇ ਯੋਗ ਤੇ ਸਹੀ ਸਥਾਨ ਤੇ ਪਹੁੰਚੇ ਨੇ। ਟੀਮ ਤੁਹਾਡੀ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਇੱਥੋਂ ਤੱਕ ਕੋਈ ਵੀ ਚੀਜ਼ ਨਹੀਂ ਪਹੁੰਚਦੀ ਜਿੱਥੇ ਟੀਮ ਪਹੁੰਚ ਗਈ ਆ। ਇਹਨਾਂ ਦਾ ਲੱਖ ਲੱਖ ਸ਼ੁਕਰ ਹੈ ਇਸ ਟੀਮ ਤੁਹਾਡੀ ਦਾ।